ਚਿਮਰ ਵਾਲਾ ਸੂਟ ਦੁਪੱਟਾ ਨਾਲ ਆ ਕੇ 30 ਰੁਪਏ ਦਾ ਸੂਟ 30 ਰੁਪਏ ਦਾ ਸੂਟ ਉਹ 30 ਰੁਪਈਆਂ ਦਾ ਸੂਟ ਉਹ ਲੈ ਜੋ ਲੈ ਜੋ ਰਾਜਾ ਰਾਣੀ ਵਾਲਾ ਸੂਟ 50 ਰੁਪਏ ਦਾ 50 ਰੁਪਏ ਦਾ ਸੂਟ ਉਹ ਰਾਜਾ ਰਾਣੀ ਸੂਟ 50 ਰੁਪਏ ਚ 50 ਰੁਪਏ ਦੇ ਸੂਟ ਕਰਤਾ 50 ਰੁਪਏ ਦੇ ਰਾਜਾ ਰਾਣੀ 50 ਰੁਪਏ ਚ ਨਾਜ਼ਵਰੀ ਵਾਲਾ ਸੂਟ ਫਰਕਾਬਾਦੀ 100 ਰੁਪਏ ਦਾ ਕਢਾਈ ਕੱਢਿਆ ਪੂਰਾ ਹੈਵੀ ਦੁਪੱਟਾ ਜਾਲ 100 ਰੁਪਏ ਦਾ ਸੂਟ ਕਰਤਾ 100 ਰੁਪਏ ਦਾ ਸੂਟ ਕਰਤਾ 100 ਰੁਪਏ ਦਾ ਸੂਟ ਕਰਤਾ ਉਹ ਸਰਦਾਰ ਸਾਹਿਬ ਰੋਲਾ ਪਾ ਕੇ ਦਿੱਤਾ ਪੂਰਾ ਬਾਜ਼ਾਰ ਹਿਲਾਤਾ ਕੋਈ ਤੁਸੀਂ ਕਹਿੰਦੇ 5 ਰੁਪਏ ਦਾ ਸੂਟ 10 ਰੁਪਏ ਦਾ ਸੂਟ 20 ਰੁਪਏ ਦਾ ਸੂਟ ਕੋਈ ਕਹਿੰਦੇ 50 ਦਾ ਦੇ ਭਾਰੇ ਭਾਰੇ ਐਦਾਂ ਦੇ ਸੂਟ ਤੁਸੀਂ 100 100 ਰੁਪਏ ਦੇਈ ਜਾਂਦੇ ਹੋ ਉਹ ਮਾਜਰਾ ਹੈ ਕੀ ਇਹਦਾ ਦੇਖੋ ਜੀ ਮਾਜਰਾ ਸਿੱਧੀ ਜੀ ਗੱਲ ਆ ਜੇ ਤੁਸੀਂ ਸਾਡੇ ਕੋਲ ਫਾਇਦਾ ਕਰਾਉਣਾ ਅੰਕਲੋਂ ਬੁੱਟਰੋੜ ਕਾਦੀਆਂ ਦੇ ਨੇ 4 ਰੁਪਏ ਦਾ ਕੱਪੜਾ ਖਰੀਦੋ ਆ ਕ੍ਰਸ਼ ਵਾਲਾ ਸੂਟ ਤੁਹਾਨੂੰ ਮਿਲਣਾ ਸਿਰਫ 5 ਰੁਪਏ ਦਾ ਤੁਸੀਂ 5000 ਰੁਪਏ ਦਾ ਕੱਪੜਾ ਖਰੀਦੋ ਆ ਸੂਟ ਜਿਹੜਾ ਪੂਰਾ ਗਰਮ ਸੂਟ ਆ ਛਾਲ ਦੇ ਨਾਲੇ ਤੁਹਾਨੂੰ ਪੈਣਾ 10 ਰੁਪਏ ਦਾ ਲੋਰੀ 10000 ਦੀ ਸ਼ਾਪਿੰਗ ਤੇ ਸੂਟ ਮਿਲਣਾ ਤੁਹਾਨੂੰ ਬੁਟੀਕ ਮਸਲੀਨ ਦਾ 20 ਰੁਪਏ ਦਾ ਤੇ ਅਗਰ ਤੁਸੀਂ ਸਾਡੇ ਕੋਲੋਂ 20000 ਰੁਪਏ ਦਾ ਕੱਪੜਾ ਖਰੀਦਦੇ ਹੋ ਤੇ ਆ ਸ਼ਿਮਰ ਦਾ ਸੂਟ ਤੁਹਾਨੂੰ ਪੈਣਾ ਵਾ 30 ਰੁਪਏ ਦਾ 30 ਰੁਪਏ ਦਾ ਭਾਈ 30 ਰੁਪਈਆਂ ਦਾ ਸੂਟ ਪੈਣਾ ਵਾ ਤੇ ਜੇ ਤੁਸੀਂ ਸਾਡੇ ਕੋਲ 30000 ਰੁਪਏ ਦਾ ਕੱਪੜਾ ਖਰੀਦਦੇ ਹੋ 30000 ਰੁਪਏ ਸ਼ਾਪਿੰਗ ਕਰਦੇ ਹੋ ਰਾਜਾ ਰਾਣੀ 50 ਰੁਪਏ ਦਾ ਰਾਜਾ ਰਾਣੀ ਸੂਟ 50 ਰੁਪਏ ਦਾ ਤੇ ਜੇ 50000 ਦੀ ਸ਼ਾਪਿੰਗ ਕਰਦੇ ਹੋ ਤਾਂ ਆ ਪੂਰਾ ਫਰਕਾਵਾਦੀ ਹੈਵੀ ਸੂਟ ਮਿਲਣਾ 100 ਰੁਪਏ ਦਾ ਉਹ ਭਾਈ ਕਦੋਂ ਕਦੋਂ ਤੱਕ ਕਦੋਂ ਤੱਕ ਸੇਲ ਆ ਸਰ ਬ 4 ਦਿਨ 4 ਦਿਨਾਂ ਦਾ ਮੇਲਾ ਲਾਤਾ ਵੱਡਾ ਟੌਗ ਸਾਰਾ ਹੀ ਕਲੀਅਰ ਕਰ ਦੇਣਾ ਚਾਰ ਦਿਨਾਂ ਦਾ ਦਾਜ ਵੇਜ ਦਾ ਕੱਪੜਾ ਲੈ ਜਾਓ ਗਰਮ ਸੂਟ ਘਰੇ ਪਾਉਣ ਵਾਸਤੇ ਲੈ ਜਾਓ ਸੂਟ ਕੜਾਈ ਵਾਲੇ ਸ਼ਰਾਰੇ ਗਰਾਂ ਲੈ ਲੇਂਗੇ ਓਏ ਜਿਹੜੀ ਮਰਜ਼ੀ ਚੀਜ਼ ਲੈ ਲਓ ਉਹਦੇ ਨਾਲ ਸੂਟ ਤੁਹਾਨੂੰ 100-100 ਰੁਪਏ ਦਵਾਂਗੇ ਦੇਖੋ ਪੂਰੇ ਪੰਜਾਬ ਤੋਂ ਸਸਤਾ ਕੱਪੜਾ ਪਹਿਲੀ ਗੱਲ 1 ਲੱਖ ਹੀ ਦਾਇبری 40-45 ਹਜ਼ਾਰ ਚ ਉਦੋਂ ਬਾਅਦ ਵੱਡੀਆਂ ਆਫਰਾਂ 5 ਰੁਪਏ ਦਾ ਸੂਟ 10 ਰੁਪਏ ਦਾ ਸੂਟ 20 ਰੁਪਏ ਦਾ ਸੂਟ 30 ਰੁਪਏ ਦਾ ਸੂਟ 50 ਰੁਪਏ ਦਾ ਸੂਟ ਐਦਾਂ ਦੇ ਭਾਰੇ-ਭਾਰੇ ਦੁਪੱਟਿਆਂ ਦੇ ਨਾਲ 100 100 ਰੁਪਏ ਦੇ ਸੂਟ ਦੇਣੇ ਆ ਛੇਤੀ ਆ ਜਾਓ ਅੰਕਲੋਂ ਬੁੱਟਰ ਰੋਡ ਕਰਦੀਆਂ ਵੱਡੇ ਫਰੇ ਕੱਪੜਾ 1 ਲੱਖ ਵਾਲਾ ਤੁਹਾਨੂੰ 50000 ਤੇ ਕਿਵੇਂ ਬਣਾ ਕੇ ਦੇਣੇ ਆ ਆ ਬੁਜਾਰਾ ਚ ਕਰੇਵ ਦਾ ਸੂਟ 1500 ਦਾ ਇੱਕ ਹੈ ਅਸੀਂ 1500 ਦੇ ਤਿੰਨ ਦੇਣੇ ਆ 1500 ਦੇ ਤਿੰਨ ਆ ਚੱਕੋ ਭਾਜੀ ਜਿਹੜਾ ਸ਼ਿਮਰ ਦਾ ਸੂਟ ਹੈਵੀ ਦੁਪੱਟੇ ਵਾਲਾ ਬਯਾਰਾ ਚ ਇਹ ਵੀ 12 1300 ਤੋਂ ਘਟਣੀ ਅਸੀਂ ਦੇਨੇ ਆ 6500 ਰੁਪਏ ਦਾ ਸੂਟ ਮਤਲਬ 1300 ਰੁਪਏ ਦੇ ਦੋ ਸੂਟ 650 ਸੂਟ ਦੇ ਦੇਣਾ ਆ ਦੇਖੋ ਬਈ ਕਿਹਨੇ ਦੇਣ ਲੈਣ ਲਈ ਕਰਨਾ ਚਾਹੇ ਤੁਸੀਂ ਆਪਣੇ ਲੈਣਿਆ 6 ਦੀ 6 ਦੀ ਆਜੋ 4 ਦਿਨ ਦੀ ਬਹੁਤ ਵੱਡੀ ਸੇਲ ਆ ਇਹ 4 ਦਿਨ ਵੱਡੇ ਫਾਇਦੇ ਹੋਣੇ ਆ ਜਿੱਥੇ ਤੁਹਾਨੂੰ ਕਾਡੀਆਂ ਦੇ ਭਾ ਕਪੜਾ ਪੂਰੇ ਮਾਜਰ ਵਿੱਚ ਬੱਲੇ ਬੱਲੇ ਵਜੇ ਵਜਾ ਕਰਾਦੀ ਅੰਕਲੋਂ ਬੁੱਟਰ ਰੋਡ ਕਾਦੀਆਂ ਨੇ ਭੈਣਾ ਭਰਾ ਆ ਰਹੇ ਵੱਡੇ ਫਾਇਦੇ ਲੈ ਰਹੇ ਬਟਿਕਾ ਵਾਲੇ ਪੀਸ 2 2000 18 18 ਭਾਈ 2200 850 ਦੇਣਾ ਭਾਈ 850 ਕੱਲੇ ਕੱਲੇ ਸੂਰ ਦੇ ਉੱਤੇ ਰੇਟ ਲਿਖ ਕੇ ਲਾਇਆ ਕੋਈ ਮੱਥਾ ਦੇ ਕੇ ਟਿੱਕਾ ਹੀ ਨਾ ਦੇ ਆਹ ਦੇਖੋ ਭਾਈ ਡਿਜ਼ਾਈਨ ਪੂਰੇ ਆ ਮੈਂ ਕਹੇ ਭਾਈ ਡਿਜ਼ਾਈਨਰ ਪੀ ਸੋਲੋ ਬਟਿਕ ਪੀ ਚਾਹੇ ਆਰਗੈਂਜ਼ਾ ਦੇ ਵਿੱਚ ਲੈ ਲਓ ਚਾਹੇ ਸ਼ਿਮਰ ਦੇ ਵਿੱਚ ਲੈ ਲਓ ਚਾਹੇ ਗਲਾਸ ਚ ਲੈ ਲਓ 16 16 पीस 15 1500 2 2000 5 2200 ਰੁਪਏ ਦੇ ਵਿੱਚ ਇਤਾਂ ਦੇ ਲਗਜ਼ਰੀ ਸੂਟ ਦੇਖੋ ਚਾਹੇ ਤੁਸੀਂ ਦਾਜਵਾਰੀ ਬਣਾਉਣੀ ਆ ਚਾਹੇ ਘਰੇ ਪੌਣ ਨੂੰ ਸੂਟ ਲੈਣੇ ਆ ਜਾਂ ਤੁਸੀਂ ਘਰੇ ਬੈਠੇ ਕੰਮ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ 5000 ਰੁਪਏ ਲੈ ਕੇ ਆ ਜਾਓ ਬੁੱਟਰ ਰੋਡ ਕਾਦੀਆਂ ਤੇ ਤੇ ਬੱਚੇ ਨਵੇਂ ਸਕੂਲਾਂ ਜਾ ਪੜ੍ਹਨੇ ਪਾ ਦੋ ਤੁਸੀਂ ਆਪਦੇ ਸਾਰੇ ਸ਼ੌਕ ਪੂਰ ਸਕਦੇ ਹੋ ਤੁਸੀਂ ਸਕੂਟਰ ਵੇਚ ਕੇ ਕਾਰ ਲੈ ਸਕਦੇ ਹੋ ਆਪ ਦਾ ਕੰਮ ਕਰ ਲੋ ਚੰਗੇ ਰਹੋਗੇ ਚੰਗੇ ਰਹੋਗੇ ਆਜੋ ਅੰਕਲੋਂ ਬੁੱਟਰ ਰੋੜ ਕਾਦੀਆਂ ਦੇ ਜਿੱਥੇ ਤੁਹਾਡੇ ਡਬਲ ਫਾਇਦੇ ਹੋਣੇ ਆ ਸੋ ਦੇਖੋ ਜੀ ਸੂਟ ਦੇ ਦੇਖੇ ਸ਼ਰਾਰੇ ਘਰਾਰੇ ਲਹਿੰਗੇ ਗੌਂ ਡਰਸਾਂ ਉਹ ਰੈਡੀ ਮੇਡ ਦੇ ਉੱਤੇ ਵੀ ਤੁਹਾਨੂੰ ਅਸੀਂ ਦੇ ਰਹੇ ਆ ਵੱਡੀਆਂ ਆਫਰਾਂ ਕੋਈ ਵੀ ਸ਼ਰਾਰਾ ਘਰਾਰੇ ਲੈ ਲੋ ਲਹਿੰਗਾ ਲੈ ਲੋ ਡਰੈਸ ਲੈ ਲੋ ਪਹਿਲੀ ਗੱਲ ਤਾਂ ਪੂਰੇ ਬਾਜ਼ਾਰ ਨਾਲੋਂ ਅੱਧੇ ਰੇਟਾਂ ਦੇ ਕਪੜਾ ਤੇ ਉਹਦੇ ਉੱਤੇ ਵੀ ਚਾਰ ਦਿਨ ਦੀ ਸੇਲ 'ਚ ਤੁਹਾਨੂੰ 20% ਡਿਸਕਾਊਂਟ ਦਵਾਂਗੇ 20% ਐਕਸਟਰਾ ਡਿਸਕਾਊਂਟ ਦਵਾਂਗੇ ਆ ਚੈੱਕ ਕਰੋ ਬਾਜ਼ਾਰ ਚ ਆਉਂਗੇ 6500 7000 8000 ਰੇਟ ਅਸਾਂ ਦਿਨੇ ਤੁਹਾਨੂੰ 4500 ਦੀ ਪਰ ਇਹਨਾਂ ਦਿਨਾਂ ਚ ਆਜੋ 20% ਹੋਰ ਘਟਾਇਆ ਨਾ ਉਹੀ ਤੁਸੀਂ ਦੇਖੋ 33200 ਦੀ ਰਹਿ ਗਈ ਇੰਨਾ ਸਸਤਾ ਕਪੜਾ ਤੁਹਾਨੂੰ ਕਿਸੇ ਹੋਰ ਨੇ ਦੇਣਾ ਨਹੀਂ ਚਾਹੇ ਫਰਾਕ ਸੂਟ ਲੈਣੇ ਆ ਛਰਾਰੇ ਗਰਾਰੇ ਲੈਣੇ ਆ ਗੌਣ ਲੈਣੇ ਆ ਡਰਸਾਂ ਲਹਿੰਗੇ ਹਰ ਇੱਕ ਦੇ ਉੱਤੇ ਰੈਡੀਮੇਡ ਉੱਤੇ 20% ਐਕਸਟਰਾ ਡਿਸਕਾਊਂਟ ਭਾਜੀ ਕੱਲੀਆਂ ਭੈਣਾ ਨਹੀਂ ਫਾਇਦੇ ਕਰਨੀਆਂ ਵੀਰਾਂ ਦੇ ਵੀ ਫਾਇਦੇ ਕਰਦੇ ਆ ਆ ਜਿਹੜਾ 10 10 ਹਜ਼ਾਰ ਦਾ ਕੋ ਪੈਂਟ 2995 ਰੁਪਏ ਦਾ ਸੀ ਕੇ ਦੇ ਦਾਂਗੇ ਵੀਰਾਂ ਨੂੰ ਆ 3 ਪੀਸ ਜਿਹੜਾ 15 15000 ਦਾ 3760 ਰੁਪਏ ਦਾ ਸੀ ਕੇ ਦੇ ਦਾਂਗੇ ਜੇਕਰ ਤੁਸੀਂ ਤਰਸੇਮ ਜਸਟੜ ਦਾ ਇਦਾਂ ਲਾਈਨਿੰਗ ਸ਼ਾਈਨਿੰਗ ਵਾਲਾ ਬਣਾ ਤਾਂ 6000 ਦਾ ਨਹੀਂ 6300 ਰੁਪਏ ਦੇ ਵਿੱਚ ਸੀ ਕੇ ਦੇ ਦਾਂਗੇ ਕੁਰਤਾ ਪਜਾਮਾ ਮਿਲ ਜੂਗਾ 700 ਰੁਪਏ ਤੋਂ ਕਪੜਾ ਸ਼ੁਰੂ ਹੋ ਜਾਂਦਾ ਬਾਸਕਟ ਵੀ ਬਣਾ ਕੇ ਦੇ ਦਾਂਗੇ ਓਏ ਹੁਣ ਜਿੰਨੇ ਕੋੜੀ ਚੜਨਾ ਮੇਰੇ ਵੀਰ ਨੇ ਮੇਰੇ ਵੀਰ ਨੇ ਮੇਰੇ ਭਰਾ ਨੇ ਮੇਰੇ ਯਾਰ ਨੇ ਅੱਜ ਜਦੋਂ ਕੋੜੀ ਚੜਨਾ 15000 2000 ਰੈਂਟ ਤੇ ਸ਼ੇਰਵਾਨੀ ਨਾਲ ਲੈ ਕੇ ਆ ਭਰਾਵਾ 6500 7000 10000 ਜੇ ਆਪ ਦੀ ਬਣਾ ਕੇ ਲੈ ਜਾ ਸ਼ੇਰਵਾਨੀ ਬਣਾ ਕੇ ਲੈ ਜਾ ਲੈ ਜਾ ਲੈ ਜਾ ਲੈ ਜਾ ਇੱਕ ਦੇ ਨਾਲ ਇੱਕ suit ਵੀ ਫ੍ਰੀ ਲੈ ਜਾ ਬਾਜ਼ਾਰ ਚ ਜਾਓ ਇਦਾਂ ਦੇ ਹੈਵੀ ਹੈਵੀ suit 5 5000 ਚ 5 5000 ਚ ਮਿਲਦੇ ਆ ਸਾਡੇ ਕੋਲ ਆਓ 5000 ਦੇ ਦੋ ਇੱਕ ਸੂਟ ਨਾਲ ਇੱਕ ਸੂਟ ਆ ਵੀ ਫ੍ਰੀ ਕਰਤਾ ਆ ਰੇਟ ਚੈੱਕ ਕਰ ਲੋ ਅਸੀਂ ਦਿੰਨੇ ਆ 3500 ਦਾ ਇੱਕ ਬਾਜ਼ਾਰ ਦਾ ਰੇਟ 5000 ਰੁਪਇਆ ਪਰ ਚਾਰ ਦੇਂਦੀ ਸੇਲ 'ਚ ਵੱਡੇ ਫਾਇਦੇ 5000 ਦੇ ਦੋ ਸੂਟ ਦੇਣੇ ਆ ਆ ਚੀਜ਼ਾਂ ਚੈੱਕ ਕਰੋ ਤੁਸੀਂ ਦੇਖੋ ਇੱਕ ਨਾਲ ਇੱਕ ਫ੍ਰੀ ਕਰਤਾ 5000 ਦੇ ਦੋ ਓਏ ਆਜੋ ਚਾਰ ਦਿਨ ਵੱਡੇ ਫੇਰੇ ਬਜ਼ਾਰਾਂ ਜਾ ਕੇ ਲੁੱਟਣਾ ਨਾ ਕਰੋ ਡਿਜ਼ਾਈਨ ਦਿਖਾਓ ਭਾਈ ਬਾਜੀ ਡਿਜ਼ਾਈਨ ਜਿੰਨਾ ਮਰਜ਼ੀ ਸਟਾਕ ਲੈ ਲਓ ਚਾਹੇ ਟਰੱਕ ਭਰ ਕੇ ਲੈ ਜਾਓ ਜਿੰਨਾ ਮਰਜ਼ੀ ਕੱਪੜਾ ਲੈ ਜਾਓ ਓਏ ਜਿਹੜੇ ਅਸੀਂ ਰੇਡ ਦੇਦੇ ਨਾ ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦਾ ਕਿਸੇ ਨੇ 5000 ਰੁਪਏ ਦਾ ਹੈਵੀ ਸੂਟ ਨਹੀਂ ਦੇਣਾ ਓਏ ਇਸ ਵਾਰੀ ਦਾਜਵਰੀ ਤੇ ਆਪਦੀ ਲੁੱਟ ਨਾ ਕਰੋ ਬੁੱਟਰ ਰੋਡ ਕਾਦੀਆਂ ਤੇ ਆਓ ਬੁੱਟਰ ਰੋਡ ਕਾਦੀਆਂ ਤੇ ਆਓ ਆ ਦੇਖੋ ਜੀ ਧਿਆਨ ਦੇ ਨਾਲ ਦੇਖੋ ਖਾੜਚਦੇ ਹੋ ਨਾ 65 6500 7 7000 ਰੁਪਇਆ ਬਜ਼ਾਰ ਜਿਹੜਾ ਸੂਟਾਂ ਦੇ ਇੱਥੇ 7000 ਦੇ ਦੋ ਇੱਕ ਨਾਲ ਇੱਕ ਫਰੀ ਪਾਰੇ ਪਾਰੇ ਸੂਟਾਂ ਦੇ ਵਿੱਚ ਵੀ ਤੁਹਾਡੇ ਫਾਇਦੇ ਕਰਦੇ ਇੱਕ ਨਾਲ ਇੱਕ ਫਰੀ ਆ ਦੇਖੋ ਮੈਂ ਕਿਹਾ ਟਾਪ ਦੀਆਂ ਚੀਜ਼ਾਂ ਬੁਟੀਕ ਪੀਸ ਜਿਹੜੇ ਅੱਜ ਕੱਲ੍ਹ ਦੀਆਂ ਪੜੀਆਂ ਲਿਖੀਆਂ ਕੁੜੀਆਂ ਮੰਗਦੇ ਆ ਸੂਟ ਉਹੋ ਜਿਹੇ ਚੀਜ਼ਾਂ ਵੀ ਦਵਾਂਗੇ ਰੇਟ ਬਾਜ਼ਾਰ ਨਾਲੋਂ ਅੱਧੇ ਕੀਤਾ ਓਏ ਨਾਲ ਟੈਕਸ ਵੀ ਦੇ ਦਾਂਗੇ ਬ੍ਰੈਂਡ ਵੀ ਦੇ ਦਾਂਗੇ ਭਾਜੀ ਤਗੜੇ ਤਗੜੇ ਰਾਮ ਤੈਸ ਗੰਗਾ ਰੀਵਾ ਰਹਿਜਾ ਟਾਪ ਦੇ ਬ੍ਰਾਂਡ ਓਏ ਬਾਜ਼ਾਰ ਨਾਲੋਂ ਅੱਧ ਪਾ ਦੇ ਦਾਂਗੇ ਇਹ ਰੇਟ ਜੋ ਅਸੀਂ ਦੇ ਰਹੇ ਆ ਰਾਮ ਟੈਕਸ ਦੀ ਮਿਲ ਨਹੀਂ ਤੁਹਾਨੂੰ ਦੇ ਸਕਦੀ ਜਿਓ ਰੇਟ ਪੁੱਟ ਰੋੜ ਘਾਦੀਆਂ ਤੇ ਦੇ ਦੇਣੇ ਆ ਆ ਦੇਖੋ ਜੀ ਡਿਜ਼ਾਈਨ ਚੈੱਕ ਕਰ ਲਓ ਦੁਪੱਟੇ ਚੈੱਕ ਕਰ ਲਓ ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਕੀਤੀ ਪਈ ਆ ਫੁੱਲ ਭਾਜੀ ਫੁੱਲ ਬਹਿ ਜਾ ਬਹਿ ਜਾ ਕਰਾ ਦਾਂਗੇ ਆ ਜਿਹੜੇ ਸੂਟ ਹੈਵੀ ਹੈਵੀ ਭਾਜੀ 10-10 ਹਜ਼ਾਰ ਰੁਪਏ ਲੋਕੀ ਖਰਚਦੇ ਆ ਖਰਚਦੇ ਆ ਪਰ ਅਸੀਂ 4-4 ਹਜ਼ਾਰ ਚ ਦੇ ਦੇਣੇ ਆ ਓ ਸਾਡਾ ਸ਼ੇਰ ਭਰਾ ਆ ਗਿਆ ਸ਼ੇਰ ਭਰਾ ਲੁਧਿਆਣੇ ਤੋਂ ਸਾਹਿਲ अरोੜਾ ਸਾਹੇ ਰੋਣਾ ਕਹਿੰਦਾ ਰੁਪਈਆ ਕੋਈ ਨਾ ਬਣੇ ਪਰ ਬ੍ਰਾਂਡ ਬਣਾਉਣਾ ਬ੍ਰਾਂਡ ਪਹਿਣਾ ਭਰਾਮਾ ਦੇ ਫਾਇਦੇ ਕਰ ਰਿਆ ਆ ਦੇਖੋ ਫਰੰਟ ਆ ਦੇਖੋ ਬੈਕ ਓਏ ਆਪ ਹੀ ਬਾਈ ਮਾਡਰਨ ਆ ਤੇ ਬਾਈ ਦੀ ਫੈਮਿਲੀ ਮਾਡਰਨ ਆ ਤੇ ਕਹਿੰਦੇ ਲੋਕਾਂ ਦੀ ਵੀ ਟੌਰ ਆ ਚੀਜ਼ ਦਿਖਾ ਬਾਈ ਨੇੜੇ ਆ ਕੇ ਓਏ ਹੋਏ ਹੋਏ ਨਿਆਰੇ ਬੰਨੇ ਪਿਆ ਆ ਦੇਖੋ ਹੈਂਡਵਰਕ ਕੀਤਾ ਪਿਆ ਬਾਕੀ ਗੱਲ ਜੇ ਪਰ ਰੇਟਾਂ ਦੀ ਕਰ ਲਈਏ ਮੈਂ ਕਹਾ ਫ੍ਰੀ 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 ਚ ਸੂਟ ਲੈ ਜਾਓ ਫ੍ਰੀ ਚ ਰੇਟ ਇਦਾਂ ਦੇ ਆ ਵੱਡੇ ਫੇਰੇ ਹੁਣੇ ਇੱਥੇ ਦੇਖੋ ਜੀ ਚੋਬਰ ਨੇ ਮਾਲਵੇ ਤੋਂ ਆ ਕੇ ਪੂਰੇ ਮਾਜੇ ਦੇ ਵਿੱਚ ਤੜਥੱਲੀ ਮਚਾਤੀ ਆ ਡਿਜ਼ਾਈਨ ਇਦਾਂ ਦੇ ਲੈ ਕੇ ਆ ਗਿਆ ਚੰਡੀਗੜ੍ਹ ਮੋਹਾਲੀ ਦਿੱਲੀ ਜੋ ਵੇਖਦੇ ਆ ਸਾਹਲ ਰੋੜਾ ਇਦਾਂ ਦੇ ਡਿਜ਼ਾਈਨ ਲੈ ਕੇ ਆ ਗਿਆ ਜੋ ਇਸ ਏਰੀਆ 'ਚ ਭਾਜੀ ਕਦੇ ਨਹੀਂ ਆਏ ਉਹਨੇ ਕਿਹਾ ਮੈਂ ਡਿਜ਼ਾਈਨਿੰਗ ਉਹ ਦੇਣੀ ਆ ਜਿਹੜੀ ਕਿਤੇ ਨਾ ਮਿਲੇ ਉਹਨੇ ਕਿਹਾ ਮੈਂ ਰੇਟ ਉਹ ਦੇਣਾ ਜਿਹੜਾ ਕਿਤੇ ਨਾ ਮਿਲੇ ਤੇ ਅੰਕਲ ਓਮ ਕਰਦੀਆਂ ਤੇ ਟੋੜਾ ਫਾਇਦਾ ਹੋਣਾ ਫਾਇਦਾ ਡਬਲ ਦੇਖੋ ਪ੍ਰੀਮੀਅਮ ਚੀਜ਼ਾਂ ਆ ਗਈਆਂ ਰੇਡ ਨਿੱਕੇ ਨਿੱਕੇ ਹੋ ਗਏ ਹੋਰ ਚੋਹਨੇ ਕਿਉਂ ਤੁਸੀਂ ਇਸ ਕਰਕੇ ਕਹਿੰਦੇ ਅੰਕਲੋਂ ਬੁੱਟਰ ਰੋੜ ਕਾਤੀਆਂ ਆਜੋ 4 ਦਿਨ ਦੀ ਬਹੁਤ ਵੱਡੀ ਸੇਲ ਜਿੱਥੇ ਫਾਇਦੇ ਹੁਣੇ ਆ ਓਏ ਸੱਤ ਸਮੁੰਦਰ ਪਾਰ ਜਦੋਂ ਇਧਰ ਦੀ ਤੁਸੀਂ ਆਉਣਾ ਐਨਆਰਆਈ ਭੈਣ ਭਰਾਵਾਂ ਨੇ ਆ ਦੇਖੋ ਚੈੱਕ ਕਰੋ ਵਰਕ ਕਿੰਨਾ ਸ਼ਾਨਦਾਰ ਓ ਮੈਂ ਕਹਿੰਦਾ ਦੁਪੱਟੇ ਤੇ ਨਿਗਾਹ ਮਾਰਦੇ ਓ ਮੈਂ ਕਹਿੰਦਾ ਬਾਜ਼ੂਆਂ ਤੇ ਨਿਗਾਹ ਮਾਰਦੇ ਓ ਮੈਂ ਕਹਿੰਦਾ ਪੌਂਚੇ ਆ ਤੇ ਨਿਗਾਹ ਮਾਰਦੇ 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 ਕਿਉਂਕਿ ਜਿਹੜੇ ਐਨਆਰਆਈ ਭੈਣ ਭਰਾ ਕਹਿੰਦੇ ਪੈਸੇ ਥੇਲੇ ਦਾ ਤਾਂ ਚੱਕਰ ਕੋਈ ਨਹੀਂ ਹੈਗਾ ਜੇ ਨਾਮ ਮਰਜ਼ੀ ਲੈ ਲਓ ਪਰ ਚੀਜ਼ ਉਹ ਹੋਣੀ ਚਾਹੀਦੀ ਆ ਜਿਹੜੀ ਬਾਜ਼ਾਰੋਂ ਮਿਲੇ ਨਾ ਸਿਰੁਰ ਘਾਤੀਆਂ ਤੇ ਮਿਲਦੀਆਂ ਓਏ ਰਾਇਲ ਕਲਾਸ ਓਏ ਲਗਜ਼ਰੀ ਜਦੋਂ ਮੁੰਡੇ ਦਾ ਆ ਗਿਆ ਵਿਆਹ ਤੇ ਉਹਦੀ ਮੰਮੀ ਨੇ ਜਦੋਂ ਪੀਚ ਪਿੰਕ ਦਾ ਸੂਟ ਪਾਇਆ ਹੋਇਆ ਓਏ ਹੋਏ ਭਾਜੀ ਗੱਲ ਕਿਵੇਂ ਹੋਣੀ ਆ ਮੈਂ ਕਿਹਾ ਬਹਿ ਜਾ ਬਹਿ ਜਾ ਹਾਏ ਉਦੋਂ ਫੇ ਮਾਤਾ ਨੇ ਗਾਣਾ ਗੋਣਾ ਪਾਣੀ ਬਾਰ ਬੰਨੇ ਦੀ ਏ ਮਾਏ ਨਹੀਂ ਬੰਨਾ ਤੇਰਾ ਬਾਹਰ ਖੜਾ ਬੰਨਾ ਨਹੀਂ ਬੰਨਾ ਬੰਨੀ ਬਾਹਰ ਖੜੇ ਬੰਨਾ ਬੰਨੀ ਆ ਦੇਖੋ ਆ ਲੈ ਮਾਤਾ ਮਾਤਾ ਦੀ ਟੌਰ ਕੱਢਣੀ ਆ ਮੁੰਡੇ ਦਾ ਵਿਆਹ ਤੇ ਮੰਮੀ ਦੇ ਸੂਟ ਆਹੀ ਪਾ ਕੇ ਭੇਜਣਾ ਬਸ ਗੱਲ ਖਤਮ ਜੀ ਆ ਦੇਖੋ ਚੀਚਾ ਤੁਸੀਂ ਬਿਲਕੁਲ ਭਾਜੀ ਇਹ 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 ਮਾਸੀ ਦੋਨੇ ਪਾਣਾ ਪਹਿਣਾ ਪਹਿਣਾ ਪਾਣਾ ਦੋਨੇ ਆ ਲੈ ਮੁੰਡੇ ਦੀ ਮਾਸੀ ਤੇ ਮਾਸੀ ਨੂੰ ਇਦਾਂ ਦਾ ਦੁਪੱਟਾ ਲੈ ਕੇ ਜਾਣਾ ਪਤਾ ਕਿਉਂ ਮਾਸੀ ਇੰਗਲੈਂਡ ਤੋਂ ਆਈ ਆ ਇੰਗਲੈਂਡ ਤੋਂ ਆਈ ਆ ਤੇ ਇੰਗਲੈਂਡ ਵਾਲੀ ਮਾਸੀ ਦਾ ਬਹਿ ਜਾ ਬਹਿ ਜਾ ਲੈ ਆਪੂਆ ਪੂਆ ਗੁੱਸੇ ਹੋ ਜਾਣੀ ਆ ਮਮਾ ਕਨੇਡਾ ਵਾਲੀ ਮੈਂ ਕਹਿੰਨਾ ਕਨੇਡਾ ਵਾਲੀ ਪੂਆ ਨੂੰ ਜਦੋਂ ਗੁੱਸੇ ਨੇ ਹੋਣਾ ਕਹਿੰਦੀ ਮੈਂ ਬ੍ਰਮਟਨ ਤੋਂ ਆਈ ਆ ਜਿੱਥੇ ਠੰਡ ਬਹੁਤ ਪੈਂਦੀ ਹੈ ਤੇ ਸੂਟ ਮੈਨੂੰ ਦੇ ਦਿਓ ਗਰਮਾ ਗਰਮ ਪੂਰਾ ਹੈਵੀ ਮੈਂ ਕਹਿੰਨਾ ਜੀ ਪੂਰਾ ਬ੍ਰਾਂਡਡ ਸੂਟ ਲਕਜ਼ਰੀ ਇਹ 30 30 40 40 ਹਜ਼ਾਰ ਦੇ ਨਹੀਂ ਕੋਈ 5000 7000 8000 10000 ਦੇ ਸੂਟ ਲੈ ਜਾਓ ਓਏ ਹੁਣ ਤਾਈ ਤਾਈ ਦੀ ਗੱਲ ਵੀ ਕਰ ਲੋ ਬੱਟੇ ਨਹੀਂ ਮੈਂ ਕਹਿੰਦੀ ਓ ਤਾਈ ਤਾਂ ਵੈਸੇ ਕਹਿੰਦੀ ਮੈਨੂੰ ਕਲਰ ਵੀ ਇਦਾਂ ਦੇ ਚਾਹੀਦੇ ਨੇ ਕੱਪੜਾ ਵੀ ਇਦਾਂ ਚਾਹੀਦਾ ਤਾਈ ਵੀ ਖੁਸ਼ ਕਰਨੀ ਚਾਚੀ ਵੀ ਖੁਸ਼ ਕਰਨੀ ਆ ਮੁੰਡੇ ਦੀ ਭੈਣ ਬਿਲਕੁਲ ਮੁੰਡੇ ਦੀ ਭੈਣ ਦੀ ਟੌਰ ਕੱਢਣੀ ਆ ਉਹ ਕਹਿੰਦੀ ਭਾਈ ਮੈਂ ਹੈਗੀ ਮਾਡਰਨ ਤੇ ਮੈਂ ਭਾਈ 20 ਸਾਲਾਂ ਬਾਅਦ ਆਈ ਆ ਆਸਟ੍ਰੇਲੀਆ ਤੋਂ ਆ ਦੇਖੋ ਤੇ ਭੈਣਾ ਲਈ ਪਰਜਾਈਆਂ ਲਈ ਮਾਸੀਆਂ ਤਾਈਆਂ ਚਾਚਿਆਂ ਦੀ ਫੁੱਲ ਟੌਰ ਪੂਰਾ ਬਰਾਇਡਲ ਪੈਕੇਜ ਅੱਛਾ ਆ ਚੀਜ਼ਾਂ ਦੇਖੋ ਤੁਸੀਂ ਛੱਡੋ ਯਾਰ ਸਾਰਾ ਆ ਦੇਖੋ ਕਿੰਨਾ ਪਿਆਰਾ ਸੂਟ ਕਿੰਨੇ ਪਿਆਰੇ ਡਿਜ਼ਾਈਨ ਸੋ ਜਿਹੜਾ ਤੁਸੀਂ ਬਾਜ਼ਾਰ 'ਚ ਆ ਕੇ ਇਦਾਂ ਦਾ 2-2 ਲੱਖ ਰੁਪਏ ਦਾ ਕੱਪੜਾ ਲੈਣ ਨੂੰ ਦਾਜ ਬਰੀ ਬਣਾਉਣੇ ਹੋ ਭਾਰੇ-ਭਾਰੇ ਸੂਟਾਂ 'ਚ 2-2 ਲੱਖ ਰੁਪਏ ਦੀ ਇੱਥੇ 70-80 ਹਜ਼ਾਰ 'ਚ ਬਣਾ ਕੇ ਦੇਵਾਂਗੇ ਕਿਉਂਕਿ ਫਾਇਦੇ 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 ਆ ਦੇਖੋ ਸ਼ਿਮਰ ਦੇ ਸੂਟ ਔਰਗੰਜਾ ਸੂਟ ਸਾਰੀਆਂ ਵੈਰਾਈਟੀਆਂ ਟੌਪ ਦੀਆਂ ਚਾਰ ਤਿੰਨ ਵੱਡੇ ਫੈਰੇ ਅਸੀਂ ਕਰ ਰਹੇ ਆ ਛੇਤੀ ਆਜੋ ਅੰਕਲੋਂ ਬੁੱਟ ਰੋਡ ਕਰਦੀਆਂ ਲਹਿੰਗਾ ਲੂੰਗਾ ਬਿਲਕੁਲ ਭਾਜੀ ਲਹਿੰਗਾ ਭਾਜੀ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ ਲਹਿੰਗਾ ਹੁਣ ਨਹੀਂ ਰਿਹਾ ਮਹਿੰਗਾ ਲਹਿੰਗਿਆਂ ਦੇ ਵਿੱਚ ਲਗਜ਼ਰੀ ਚੀਜ਼ਾਂ ਲੈ ਕੇ ਆ ਗਏ ਆ ਕਲਰ ਚੈੱਕ ਕਰ ਲਓ ਇੱਕ ਤੋਂ ਇੱਕ ਚਾਹੇ ਤੁਸੀਂ ਬਲੈਕ ਚਾਹੇ ਤੁਸੀਂ ਵੈਲਵਟ 'ਚ ਲੈਣਾ ਚਾਹੇ ਸਿਲਕ 'ਚ ਵਿੱਚ ਲੈਣਾ ਤੁਸੀਂ ਜਿੱਦਾਂ ਦਾ ਮਰਜ਼ੀ ਪਸੰਦ ਕਰਕੇ ਲਹਿੰਗਾ ਲੈ ਜਾ ਸਕਦੇ ਹੋ ਔਰ ਰੈਂਟ ਤੇ ਵੀ ਭਾਜੀ ਸ਼ੁਰੂ ਕਰਤਾ ਆਪਾ ਓਏ ਰੈਂਟ ਤੇ ਵੀ ਦੇਤਾ ਭਾਜੀ ਓਏ ਹੋਏ ਹੋਏ ਅੱਛਾ ਆ ਉਹ ਲਹਿੰਗੇ ਆ ਜਿਹੜੇ ਤੁਸੀਂ 2-2 ਲੱਖ ਰੁਪਈਆ 1.5-1.5 ਲੱਖ ਰੁਪਈਆ 2.5-2.5 ਲੱਖ ਰੁਪਈਆ ਖਰਚਦੇ ਹੋ ਬਜ਼ਾਰਾਂ 'ਚ ਆ ਕੇ ਇੱਥੇ ਅੱਧੇ ਰੇਟਾਂ 'ਉਂ ਵੀ ਘੱਟ ਕਰਦੇ ਆ ਕਿਉਂਕਿ ਸਾਡਾ ਕੰਮ ਹੈਗਾ ਫਾਇਦੇ ਕਰਨ ਦਾ ਵੱਡੇ ਫਾਇਦੇ ਕਰਨੇ ਆ 20-20 ਹਜ਼ਾਰ 'ਚ 25-25 ਹਜ਼ਾਰ 'ਚ 30000 ਚ ਉਹ ਲਹਿੰਗੇ ਦਵਾਂਗੇ ਜਿਹੜਾ ਤੁਸੀਂ ਕਦੇ ਦੇਖਿਆ ਵੀ ਨਹੀਂ ਹੋ ਸੁਣਿਆ ਵੀ ਨਾ ਹੋ ਬਿਲਕੁਲ ਭਾਜੀ ਦੇਖੋ ਕੋਟ ਪੈਂਟ ਕੁੜਤੇ ਪਿਆ ਮੈਂ ਸ਼ੇਰਵਾਨੀਆਂ ਬਾਸਕਟਾ ਲਹਿੰਗੇ ਸ਼ਰਾਰੇ ਗਰਾਰੇ ਗੌਣ ਕੰਬਲ ਚਾਦਰਾਂ ਬੈੱਡ ਸ਼ੀਟਾਂ ਟੀ-ਸ਼ਰਟਾਂ ਮੈਂ ਕਹਿੰਦਾ ਸਾਰਾ ਕੁਝ ਇੱਕ ਹੱਥ ਇੱਕ ਛੱਤ ਹੇਠਾਂ ਤੋਂ ਮਿਲਣਾ ਤੇ ਆਹ ਜਿਹੜੇ ਬੇਬੀ ਡਾਲ ਦੀ ਡਰੈੱਸਾਂ ਰੀਵਨ ਮੈਂ ਨਹੀਂ ਆਏ ਕੱਟਣਾ ਰੀਵਨ ਮੈਂ ਕੱਟਣਾ ਬੇਬੀ ਡਾਲ ਇਹ ਦੇਖੋ ਚਾਹੇ ਰਿਸੈਪਸ਼ਨ ਤੇ ਜਾਣਾ ਚਾਹੇ ਕੋਈ ਨਾਈਟ ਪਾਰਟੀ ਹੋਈ ਆਹ ਦੇਖੋ ਤਾਂ ਪੂਰੀ ਡਾਲ ਬਣਾ ਕੇ ਭੇਜਾਂਗੇ ਭਾਈ ਡਾਲ ਪੂਰੀ ਮਹਾਰਾਣੀ ਸਟਾਈਲ ਇਹੋ ਜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਬਾਜ਼ਾਰ ਨਾਲੋਂ ਰੇਟ ਵੀ ਘੱਟ ਚੀਜ਼ਾਂ ਹੀ ਵਧੀਆ ਤੁਸੀਂ ਸਕਰੀਨਸ਼ਾਟ ਲੈ ਕੇ ਆ ਜਾਓ ਇਹ ਬਾਜ਼ਾਰ ਨਾਲੋਂ ਰੇਟ ਦੇ ਘੱਟ ਹੈ ਗਿਆ ਇਹਦੇ ਉੱਤੇ ਤੁਹਾਨੂੰ 20% ਡਿਸਕਾਊਂਟ ਲੈ ਕੇ ਦਊਗਾ ਮੈਂ ਬਿਲਕੁਲ ਸਾਡਾ ਸਕਰੀਨਸ਼ਾਟ ਲੈ ਕੇ ਆ ਜਾਓ ਕੋਈ ਵੀ ਰੈਡੀमेड ਲਹਿੰਗਾ ਸ਼ਰਾਰਾ ਗਰਾਰਾ ਕੁਝ ਵੀ ਆ ਲੈਣਾ ਤੁਹਾਨੂੰ ਅਸੀਂ ਐਕਸਟਰਾ 20% ਡਿਸਕਾਊਂਟ ਦਵਾਂਗੇ ਛੇਤੀ ਆ ਜਾਓ ਹੋਰ ਕਿਤੇ ਜਾਣ ਦੀ ਲੋੜ ਨਹੀਂ 4 ਦਿਨ ਸਨੇਰੀ ਦੇਣਾ ਵੱਡੇ ਫਾਇਦੇ ਕਰਕੇ ਭੇਜਾਂ। ਬਸ 4 ਦਿਨ ਯਾਦ ਰੱਖੋ 4 ਦਿਨ ਸਭ ਤੋਂ ਵੱਡਾ ਧਮਾਕੇਦਾਰ ਫਾਇਦਾ ਹੋਣ ਜਾ ਰਿਹਾ ਹੈ। ਐਡਰੈਸ ਧਿਆਨ ਨਾਲ ਨੋਟ ਕਰ ਲਓ। ਬੁੱਟਰ ਰੋਡ ਕਾਦੀਆਂ ਨੰਬਰ ਸਕਰੀਨ ਤੇ ਚੱਲ ਰਿਹਾ ਫੋਨ ਕਰਕੇ ਪਤਾ ਕਰ ਲਿਓ। ਹੋਰ ਕਿਸੇ ਦੁਕਾਨ ਤੇ ਜਾਣ ਤੋਂ ਪਹਿਲਾਂ ਅੰਕ ਕੋਲੋਂ ਬੁੱਟਰ ਰੋਡ ਕਾਦੀਆਂ ਤੇ ਆ ਕੇ ਵੇਖੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੱਡੇ ਫਾਇਦੇ ਹੋਣੇ ਆ ਗਾਰੰਟੀ ਹੈ ਇਸਕਾ।